ਦੋਸਤੋ, ਇੱਕ ਬੱਚਾ ਰੋਜ਼ ਸਵੇਰੇ ਸਵੇਰੇ ਇੱਕ ਕਰੋੜਪਤੀ ਵਿਅਕਤੀ ਦੀ ਕਾਰ, ਜੋ ਕਿ ਉਹਦੇ ਘਰ ਦੇ ਸਾਹਮਣੇ ਖੜ੍ਹੀ ਹੁੰਦੀ ਸੀ, ਆ ਕੇ ਸਾਫ਼ ਕਰ ਜਾਂਦਾ। ਉਹ ਬਿਨਾਂ ਕੁਝ ਬੋਲੇ ਚੁੱਪਚਾਪ ਉੱਥੋਂ ਚਲਾ ਜਾਂਦਾ ਸੀ। ਲੋਕ ਉਸਨੂੰ ਪੁੱਛਦੇ ਵੀ ਸੀ ਕਿ ਇਹ ਤੂੰ ਕਿਉਂ ਕਰਦਾ ਹੈ, ਤੇਰੇ ਨਾਲ ਕੋਈ ਜ਼ਬਰਦਸਤੀ ਕਰ ਰਿਹਾ ਹੈ? ਤਾਂ ਉਹ ਕਹਿੰਦਾ ਕਿ ਨਹੀਂ, ਮੇਰਾ ਮਨ ਕਰਦਾ ਹੈ ਕਿ ਮੈਂ ਇਸ ਕਾਰ ਨੂੰ ਸਾਫ਼ ਕਰਾਂ, ਮੈਂ ਇਸੇ ਕਰਕੇ ਕਾਰ ਨੂੰ ਸਾਫ਼ ਕਰਦਾ, ਮੇਰੇ ਨਾਲ ਕੋਈ ਵੀ ਧੱਕਾ ਨਹੀਂ ਕਰਦਾ। ਕਾਰ ਦਾ ਮਾਲਕ ਵੀ ਇਹ ਸਭ ਕੁਝ ਜੋ ਹੋ ਰਿਹਾ ਸੀ ਉਸਨੂੰ ਦੇਖ ਕੇ ਕਾਫੀ ਹੈਰਾਨ ਹੁੰਦਾ ਹੈ, ਪਰ ਉਸਦੀ ਜ਼ਿੰਦਗੀ ਇੰਨੀ ਬਿਜ਼ੀ ਸੀ ਕਿ ਉਹ ਉਸ ਵੱਲ ਜ਼ਿਆਦਾ ਧਿਆਨ ਹੀ ਨਹੀਂ ਦਿੰਦਾ। ਇੱਕ ਦਿਨ ਸਵੇਰੇ ਜਦੋਂ ਉਸਨੇ ਜਲਦੀ ਕਿਤੇ ਜਾਣਾ ਸੀ, ਉਹ ਘਰ ਤੋਂ ਜਲਦੀ ਬਾਹਰ ਆ ਜਾਂਦਾ ਹੈ। ਉਸ ਸਮੇਂ ਉਹ ਮੁੰਡਾ ਕਾਰ ਨੂੰ ਸਾਫ਼ ਕਰ ਰਿਹਾ ਸੀ। ਕਾਰ ਦਾ ਮਾਲਕ ਉਸ ਮੁੰਡੇ ਨੂੰ ਪੁੱਛਦਾ ਹੈ ਕਿ ਬੇਟਾ, ਤੂੰ ਇਹ ਕਾਰ ਕਿਉਂ ਸਾਫ਼ ਕਰਦਾ ਹੈ? ਤਾਂ ਇਸ ਦੇ ਜਵਾਬ ਵਿੱਚ ਉਹ ਮੁੰਡਾ ਜੋ ਗੱਲ ਉਸ ਵਿਅਕਤੀ ਨੂੰ ਦੱਸਦਾ ਹੈ, ਉਹ ਸੁਣ ਕੇ ਉਹ ਅਮੀਰ ਆਦਮੀ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਸ ਦਿਨ ਤੋਂ ਬਾਅਦ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਕਲਪਨਾ ਨਾ ਹੀ ਤਾਂ ਉਸ ਵਿਅਕਤੀ ਨੇ ਕੀਤੀ ਸੀ ਤੇ ਨਾ ਹੀ ਉਸ ਅਮੀਰ ਵਿਅਕਤੀ ਨੇ। ਕੌਣ ਸੀ ਉਹ ਬੱਚਾ ਤੇ ਕਿਉਂ ਉਹ ਬੱਚਾ ਕਾਰ ਨੂੰ ਰੋਜ਼ਾਨਾ ਸਾਫ਼ ਕਰਦਾ ਸੀ? ਕਹਾਣੀ ਦੀ ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਜਲੰਧਰ ਸ਼ਹਿਰ ਵਿੱਚ ਇੱਕ ਮਨਪ੍ਰੀਤ ਨਾਮ ਦਾ ਵਿਅਕਤੀ ਰਹਿੰਦਾ ਹੈ, ਜਿਸ ਦੇ ਘਰ ਵਿੱਚ ਉਸਦੇ ਮਾਤਾ-ਪਿਤਾ, ਪਤਨੀ ਤੇ ਦੋ ਬੱਚੇ ਹਨ। ਮਨਪ੍ਰੀਤ ਦੇ ਪਿਓ ਦੇ ਕਾਫੀ ਬਿਜ਼ਨਸ ਸੀ, ਜਿਨ੍ਹਾਂ ਨੂੰ ਹੁਣ ਮਨਪ੍ਰੀਤ ਹੀ ਸੰਭਾਲ ਰਿਹਾ ਸੀ। ਉਸਦਾ ਪਿਓ ਘਰ ਵਿੱਚ ਹੀ ਆਰਾਮ ਕਰਦਾ। ਮਨਪ੍ਰੀਤ ਦੀ ਘਰਵਾਲੀ ਵੀ ਬਹੁਤ ਜ਼ਿਆਦਾ ਸਿਆਣੀ ਤੇ ਸਮਝਦਾਰ ਸੀ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਹੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਸੀ। ਪਰਿਵਾਰ ਵਿੱਚ ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਸੀ। ਇੱਕ ਦਿਨ ਜਦੋਂ ਮਨਪ੍ਰੀਤ ਆਪਣੇ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹਦੀ ਘਰਵਾਲੀ ਉਹਨੂੰ ਕਹਿਣ ਲੱਗਦੀ ਹੈ ਕਿ ਤੁਸੀਂ ਇੱਕ ਦੋ ਦਿਨ ਕੰਮ ਤੋਂ ਛੁੱਟੀ ਲੈ ਲਿਓ, ਆਪਾਂ ਮੰਮੀ ਪਾਪਾ ਨਾਲ ਕਿਤੇ ਘੁੰਮਣ ਚੱਲਦੇ ਹਾਂ। ਪਰ ਮਨਪ੍ਰੀਤ ਕਹਿਣ ਲੱਗਦਾ ਹੈ, ਜੇ ਤੁਸੀਂ ਕਿਤੇ ਜਾਣਾ ਹੀ ਹੈ ਤਾਂ ਤੁਸੀਂ ਮੰਮੀ ਪਾਪਾ ਨਾਲ ਡਰਾਈਵਰ ਨੂੰ ਲੈ ਕੇ ਨਾਲ ਚਲੇ ਜਾਓ, ਮੈਨੂੰ ਬਹੁਤ ਕੰਮ ਹੈ, ਮੈਂ ਨਹੀਂ ਜਾ ਸਕਦਾ। ਪਹਿਲਾਂ ਤਾਂ ਮਨਪ੍ਰੀਤ ਦੀ ਪਤਨੀ ਉਸ ਨਾਲ ਚੱਲਣ ਦੀ ਜਿੱਦ ਕਰਨ ਲੱਗੀ, ਪਰ ਮਨਪ੍ਰੀਤ ਆਪਣੀ ਘਰਵਾਲੀ ਨੂੰ ਸਮਝਾ ਦਿੰਦਾ ਹੈ ਕਿ ਜੇ ਮੈਂ ਇੱਕ ਦਿਨ ਵੀ ਕੰਮ ਤੋਂ ਛੁੱਟੀ ਲਈ ਤਾਂ ਆਪਣਾ ਕੰਮ ਉਲਝ ਜਾਵੇਗਾ। ਮਨਪ੍ਰੀਤ ਦੀ ਗੱਲ ਸੁਣ ਕੇ ਪਤਨੀ ਸਮਝ ਜਾਂਦੀ ਹੈ ਤੇ ਕਹਿਣ ਲੱਗਦੀ ਹੈ, ਠੀਕ ਹੈ, ਅਸੀਂ ਚਲੇ ਜਾਂਦੇ ਹਾਂ, ਮੈਂ ਬੱਚਿਆਂ ਨੂੰ ਵੀ ਨਾਲ ਲੈ ਜਾਵਾਂਗੀ, 2 ਦਿਨਾਂ ਬਾਅਦ ਅਸੀਂ ਵਾਪਸ ਆ ਜਾਵਾਂਗੇ। ਅਗਲੇ ਦਿਨ ਮਨਪ੍ਰੀਤ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਨਿਕਲ ਜਾਂਦਾ ਹੈ ਤੇ ਬਾਕੀ ਦਾ ਪਰਿਵਾਰ ਡਰਾਈਵਰ ਨਾਲ ਘੁੰਮਣ ਲਈ ਘਰੋਂ ਨਿਕਲ ਜਾਂਦਾ ਹੈ। ਅਗਲੇ ਦਿਨ ਸ਼ਾਮ ਨੂੰ ਜਦੋਂ ਮਨਪ੍ਰੀਤ ਕੰਮ ਤੋਂ ਘਰੇ ਵਾਪਸ ਆਉਂਦਾ ਹੈ ਤਾਂ ਉਹਦੀ ਪਤਨੀ ਦਾ ਫੋਨ ਆਉਂਦਾ ਹੈ। ਮਨਪ੍ਰੀਤ ਖੁਸ਼ੀ-ਖੁਸ਼ੀ ਫੋਨ ਚੱਕਦਾ ਹੈ, ਪਰ ਦੂਜੇ ਪਾਸੇ ਜਦੋਂ ਉਹ ਫੋਨ ਚੱਕਦਾ ਹੈ ਤਾਂ ਕੋਈ ਹੋਰ ਵਿਅਕਤੀ ਹੀ ਗੱਲ ਕਰ ਰਿਹਾ ਸੀ। ਉਹ ਵਿਅਕਤੀ ਮਨਪ੍ਰੀਤ ਨੂੰ ਦੱਸਦਾ ਹੈ ਕਿ ਇਸ ਕਾਰ ਵਿੱਚ ਇਹ ਔਰਤ ਸਫ਼ਰ ਕਰ ਰਹੀ ਸੀ, ਉਸ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ 6 ਜਣਿਆਂ ਦੀ ਮੌਤ ਹੋ ਗਈ। ਇਹ ਖਬਰ ਸੁਣ ਕੇ ਮਨਪ੍ਰੀਤ ਜਲਦੀ ਨਾਲ ਉਸ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਿੱਥੋਂ ਦਾ ਪਤਾ ਉਸ ਵਿਅਕਤੀ ਨੇ ਉਹਨੂੰ ਦੱਸਿਆ ਸੀ। ਆਪਣੇ ਸਾਰੇ ਪਰਿਵਾਰ ਨੂੰ ਇਸ ਤਰ੍ਹਾਂ ਅਚਾਨਕ ਮਰਿਆ ਦੇਖ ਕੇ ਮਨਪ੍ਰੀਤ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਨਿਕਲ ਗਈ ਸੀ। ਮਨਪ੍ਰੀਤ ਨੂੰ ਐਜਾ ਝਟਕਾ ਲੱਗਿਆ ਸੀ ਜਿਸ ਨਾਲ ਪੂਰਾ ਪਰਿਵਾਰ ਉਸਨੂੰ ਛੱਡ ਕੇ ਚਲਾ ਗਿਆ। ਉਸ ਤੋਂ ਬਾਅਦ ਮਨਪ੍ਰੀਤ ਗਹਿਰੇ ਸਦਮੇ ਵਿੱਚ ਪਹੁੰਚ ਜਾਂਦਾ ਹੈ। ਰਿਸ਼ਤੇਦਾਰਾਂ ਦੇ ਆਉਣ ਤੋਂ ਬਾਅਦ ਸਾਰੇ ਪਰਿਵਾਰ ਦਾ ਅੰਤਿਮ ਸੰਸਕਾਰ ਤਾਂ ਮਨਪ੍ਰੀਤ ਕਰ ਦਿੰਦਾ ਹੈ, ਪਰ ਉਹਦੀਆਂ ਅੱਖਾਂ ਵਿੱਚੋਂ ਇੱਕ ਵੀ ਹੰਝੂ ਨਹੀਂ ਨਿਕਲਦਾ, ਕਿਉਂਕਿ ਉਸਨੂੰ ਬਹੁਤ ਵੱਡਾ ਸਦਮਾ ਲੱਗਿਆ ਸੀ। ਰਿਸ਼ਤੇਦਾਰ ਜਦੋਂ ਉਸਨੂੰ ਹੌਸਲਾ ਦਿੰਦੇ ਹਨ ਤਾਂ ਉਹ ਫਿਰ ਵੀ ਚੁੱਪਚਾਪ ਬੈਠਾ ਰਹਿੰਦਾ ਹੈ। ਜਦੋਂ ਮਨਪ੍ਰੀਤ ਦੀਆਂ ਭੈਣਾਂ ਉਸਨੂੰ ਹੌਸਲਾ ਦਿੰਦੀਆਂ ਹੋਈਆਂ ਗੱਲਾਂ ਕਰਦੀਆਂ ਤਾਂ ਉਹ ਉੱਚੀ ਉੱਚੀ ਚੀਕ-ਚੀਕ ਕੇ ਰੋਣ ਲੱਗਦਾ ਹੈ, ਕਿਉਂਕਿ ਉਸਦੀ ਤਾਂ ਪੂਰੀ ਦੁਨੀਆ ਹੀ ਉੱਜੜ ਚੁੱਕੀ ਸੀ। ਉਹ ਸੋਚਣ ਲੱਗਦਾ ਹੈ ਕਿ ਮੈਨੂੰ ਇਹਨਾਂ ਨੂੰ ਇਕੱਲਿਆਂ ਨੂੰ ਨਹੀਂ ਸੀ ਜਾਣ ਦੇਣਾ ਚਾਹੀਦਾ, ਪਰ ਹੁਣ ਜੋ ਹੋ ਗਿਆ ਉਸਨੂੰ ਕੋਈ ਬਦਲ ਵੀ ਤਾਂ ਨਹੀਂ ਸਕਦਾ ਸੀ। ਰਿਸ਼ਤੇਦਾਰਾਂ ਦੇ ਚਲੇ ਜਾਣ ਤੋਂ ਬਾਅਦ ਮਨਪ੍ਰੀਤ ਹੁਣ ਘਰ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਸੀ। ਉਹਦੇ ਸਾਰੇ ਪਰਿਵਾਰ ਦੀਆਂ ਯਾਦਾਂ ਇਸ ਘਰ ਵਿੱਚ ਰਹਿ ਗਈਆਂ ਸੀ। ਉਹ ਬਹੁਤ ਜ਼ਿਆਦਾ ਦੁਖੀ ਸੀ। ਇਕੱਲੇ ਨੂੰ ਇਹ ਘਰ ਖਾਣ ਨੂੰ ਆਉਂਦਾ ਸੀ। ਥੋੜ੍ਹੇ ਟਾਈਮ ਬਾਅਦ ਮਨਪ੍ਰੀਤ ਆਪਣਾ ਘਰ ਬਦਲ ਲੈਂਦਾ ਹੈ। ਉਹ ਆਪਣੇ ਇਸ ਘਰ ਨੂੰ ਛੱਡ ਕੇ ਇੱਕ ਹੋਰ ਘਰ ਵਿੱਚ ਚਲਾ ਜਾਂਦਾ ਹੈ, ਪਰ ਉੱਥੇ ਆ ਕੇ ਵੀ ਉਹਨੂੰ ਆਪਣੇ ਪਰਿਵਾਰ ਦੀ ਬਹੁਤ ਯਾਦ ਆਉਂਦੀ ਸੀ, ਕਿਉਂਕਿ ਜਦੋਂ ਵੀ ਕਦੇ ਉਹ ਬਾਜ਼ਾਰ ਜਾਂਦਾ ਤਾਂ ਉਹ ਆਪਣੇ ਆਪ ਨੂੰ ਬਹੁਤ ਹੀ ਇਕੱਲਾ ਮਹਿਸੂਸ ਕਰਦਾ ਸੀ। ਇਸ ਤੋਂ ਬਾਅਦ ਮਨਪ੍ਰੀਤ ਸ਼ਰਾਬ ਦਾ ਸਹਾਰਾ ਲੈਣ ਲੱਗਦਾ ਹੈ। ਇੱਕ ਦਿਨ ਉਹ ਫੈਸਲਾ ਕਰਦਾ ਹੈ ਕਿ ਮੈਂ ਇਹ ਸ਼ਹਿਰ ਛੱਡ ਕੇ ਕਿਸੇ ਦੂਜੇ ਸ਼ਹਿਰ ਵਿੱਚ ਚਲਾ ਜਾਵਾਂਗਾ। ਇਸੇ ਲਈ ਉਹ ਜਲੰਧਰ ਨੂੰ ਛੱਡ ਕੇ ਹਰਿਆਣੇ ਦੇ ਸ਼ਹਿਰ ਫਰੀਦਾਬਾਦ ਚਲਾ ਜਾਂਦਾ ਹੈ। ਇੱਥੇ ਉਸਦਾ ਆਪਣਾ ਘਰ ਸੀ। ਫਰੀਦਾਬਾਦ ਵਿੱਚ ਵੀ ਉਹਨਾਂ ਦੀ ਇੱਕ ਛੋਟੀ ਜਿਹੀ ਫੈਕਟਰੀ ਸੀ। ਇਹ ਘਰ ਮਨਪ੍ਰੀਤ ਦੇ ਪਿਓ ਨੇ ਕਾਫੀ ਟਾਈਮ ਪਹਿਲਾਂ ਖਰੀਦਿਆ ਸੀ, ਜਦੋਂ ਉਹਨਾਂ ਨੇ ਇੱਥੇ ਫੈਕਟਰੀ ਬਣਾਈ ਸੀ। ਘਰ ਵਧੀਆ ਕਲੋਨੀ ਵਿੱਚ ਬਣਿਆ ਹੋਇਆ ਸੀ। ਉਹ ਇੱਥੇ ਆ ਕੇ ਆਪਣਾ ਸਮਾਂ ਗੁਜ਼ਾਰਨ ਲੱਗਦਾ ਹੈ। ਹੁਣ ਉਹ ਆਪਣਾ ਕੰਮ ਵੀ ਔਨਲਾਈਨ ਹੀ ਕਰਨ ਲੱਗ ਗਿਆ ਸੀ। ਘਰ ਵਿੱਚ ਹੀ ਸਾਰਾ ਦਿਨ ਬੈਠਾ ਰਹਿੰਦਾ। ਘਰ ਤੋਂ ਬਾਹਰ ਤਾਂ ਸਿਰਫ ਉਸੇ ਟਾਈਮ ਨਿਕਲਦਾ ਜਦੋਂ ਉਸਨੂੰ ਕੁਝ ਨਾ ਕੁਝ ਸਮਾਨ ਖਰੀਦਣਾ ਹੁੰਦਾ ਸੀ, ਨਹੀਂ ਤਾਂ ਉਹ ਆਪਣਾ ਕੰਮ ਘਰ ਵਿੱਚ ਰਹਿ ਕੇ ਹੀ ਕਰਨ ਲੱਗ ਗਿਆ ਸੀ। ਹੁਣ ਉਸਨੂੰ ਫਰੀਦਾਬਾਦ ਸ਼ਿਫਟ ਹੋਏ ਨੂੰ ਇੱਕ ਮਹੀਨਾ ਹੋ ਗਿਆ ਸੀ। ਮਨਪ੍ਰੀਤ ਇਹ ਦੇਖ ਰਿਹਾ ਸੀ ਕਿ ਉਸਦੀ ਕਾਰ ਨੂੰ ਹਰ ਰੋਜ਼ ਕੋਈ ਨਾ ਕੋਈ ਸਾਫ਼ ਕਰਕੇ ਚਲਾ ਜਾਂਦਾ ਹੈ। ਜਦੋਂ ਉਹ ਕਦੇ ਉਹ ਕਾਰ ਨੂੰ ਬਾਹਰ ਕੱਢਦਾ ਤਾਂ ਉਹ ਸੋਚਣ ਲੱਗਦਾ ਹੈ ਕਿ ਇਹਨੂੰ ਸਾਫ਼ ਕੌਣ ਕਰਦਾ ਹੈ। ਉਸਨੇ ਇਸ ਗੱਲ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਉਹਦੇ ਦਿਮਾਗ ਵਿੱਚ ਇਹ ਸੀ ਕਿ ਹੋ ਸਕਦਾ ਹੈ ਕਲੋਨੀ ਵਾਲਿਆਂ ਨੇ ਕਾਰ ਸਾਫ਼ ਕਰਨ ਲਈ ਕਿਸੇ ਨੂੰ ਰੱਖਿਆ ਹੋਵੇ। ਉਹ ਇਸੇ ਗੱਲ ਨੂੰ ਉੱਥੇ ਹੀ ਛੱਡ ਦਿੰਦਾ ਹੈ। ਪਰ ਜਿਵੇਂ ਹੀ ਹੁਣ ਕਾਰ ਦੀ ਸਫਾਈ ਹੁੰਦੀ ਨੂੰ ਡੇਢ ਮਹੀਨਾ ਹੋ ਗਿਆ ਸੀ ਤਾਂ ਇੱਕ ਦਿਨ ਸਵੇਰੇ-ਸਵੇਰੇ ਉਹ ਜਲਦੀ ਨਾਲ ਆਪਣੇ ਘਰ ਤੋਂ ਬਾਹਰ ਨਿਕਲਦਾ ਹੈ।
ਕਿਉਂਕਿ ਉਹਦੇ ਘਰ ਵਿੱਚ ਅੱਜ ਦੁੱਧ ਨਹੀਂ ਸੀ ਤੇ ਉਹ ਦੁੱਧ ਲੈਣ ਲਈ ਬਾਜ਼ਾਰ ਜਾਂਦਾ ਹੈ। ਉਹ ਆਪਣੀ ਕਾਰ ਨੂੰ ਬਾਹਰ ਹੀ ਗਲੀ ਵਿੱਚ ਖੜ੍ਹਾ ਕਰਦਾ ਹੈ। ਜਿਵੇਂ ਹੀ ਉਹ ਅੱਜ ਜਲਦੀ ਨਾਲ ਘਰ ਤੋਂ ਬਾਹਰ ਨਿਕਲਦਾ ਹੈ ਤਾਂ ਉਹਨੂੰ ਇਹ ਪਤਾ ਲੱਗਦਾ ਹੈ ਕਿ ਇੱਕ ਛੋਟਾ ਜਿਹਾ ਮਾਸੂਮ ਬੱਚਾ ਉਹਦੀ ਕਾਰ ਨੂੰ ਸਾਫ਼ ਕਰ ਰਿਹਾ ਸੀ, ਜਿਹਦੇ ਕੱਪੜੇ ਪਾਟੇ ਪੁਰਾਣੇ ਤੇ ਗੰਦੇ ਸਨ। ਉਹਦੇ ਪੈਰਾਂ ਵਿੱਚ ਘਸੀਆਂ ਹੋਈਆਂ ਚੱਪਲਾਂ ਸੀ। ਇਹ ਦੇਖ ਕੇ ਮਨਪ੍ਰੀਤ ਨੂੰ ਬੜੀ ਹੈਰਾਨੀ ਹੁੰਦੀ ਹੈ। ਉਹ ਸੋਚਣ ਲੱਗਦਾ ਹੈ ਕਿ ਇਹ ਬੱਚਾ ਮੇਰੀ ਕਾਰ ਨੂੰ ਕਿਉਂ ਸਾਫ਼ ਕਰ ਰਿਹਾ ਹੈ। ਮਨਪ੍ਰੀਤ ਉਸਦੇ ਕੋਲ ਜਾਂਦਾ ਹੈ ਤੇ ਪੁੱਛਣ ਲੱਗਦਾ ਹੈ ਬੱਚੇ ਨੂੰ, ਤੂੰ ਇਸ ਨੂੰ ਕਿਉਂ ਸਾਫ਼ ਕਰ ਰਿਹਾ ਹੈ? ਉਹ ਬੱਚਾ ਕਹਿੰਦਾ ਹੈ ਕਿ ਨਹੀਂ, ਮੈਨੂੰ ਕਿਸੇ ਨੇ ਨਹੀਂ ਕਿਹਾ, ਮੈਂ ਤਾਂ ਆਪਣੇ ਆਪ ਹੀ ਇਸ ਕਾਰ ਨੂੰ ਸਾਫ਼ ਕਰਦਾ ਹਾਂ, ਕਿਉਂਕਿ ਇਸ ਕਾਰ ਨੂੰ ਸਾਫ਼ ਕਰਨਾ ਮੈਨੂੰ ਚੰਗਾ ਲੱਗਦਾ ਹੈ। ਇਹ ਗੱਲ ਸੁਣ ਕੇ ਮਨਪ੍ਰੀਤ ਪੂਰੀ ਤਰ੍ਹਾਂ ਨਾਲ ਹੈਰਾਨ ਰਹਿ ਜਾਂਦਾ ਹੈ। ਉਸ ਬੱਚੇ ਨੂੰ ਪੁੱਛਦਾ ਹੈ ਕਿ ਕਿਉਂ, ਐਜਾ ਕੀ ਹੈ ਇਸ ਕਾਰ ਵਿੱਚ ਜੋ ਤੂੰ ਇਸ ਨੂੰ ਸਾਫ਼ ਕਰਦਾ ਹੈ ਤੇ ਤੈਨੂੰ ਕਿਉਂ ਚੰਗਾ ਲੱਗਦਾ ਹੈ? ਉਹ ਬੱਚਾ ਥੋੜ੍ਹੀ ਦੇਰ ਲਈ ਚੁੱਪ ਕਰ ਜਾਂਦਾ ਹੈ, ਪਰ ਜਦੋਂ ਮਨਪ੍ਰੀਤ ਦੁਬਾਰੇ ਉਸ ਨੂੰ ਪੁੱਛਦਾ ਹੈ ਤਾਂ ਬੱਚਾ ਕਹਿਣ ਲੱਗਦਾ ਹੈ ਕਿ ਇਸ ਕਾਰ ਦਾ ਰੰਗ ਕਾਲਾ ਹੈ ਤੇ ਇਸੇ ਤਰ੍ਹਾਂ ਦੀ ਇੱਕ ਕਾਰ ਮੇਰੇ ਪਾਪਾ ਦੇ ਕੋਲ ਵੀ ਸੀ। ਜਦੋਂ ਮੇਰੇ ਪਾਪਾ ਕਾਰ ਨੂੰ ਘਰੇ ਲੈ ਕੇ ਆਉਂਦੇ, ਮੈਂ ਤੇ ਮੇਰੇ ਪਾਪਾ ਮਿਲ ਕੇ ਕਾਰ ਨੂੰ ਸਾਫ਼ ਕਰਦੇ ਸੀ, ਪਰ ਹੁਣ ਮੇਰੇ ਪਾਪਾ ਇਸ ਦੁਨੀਆ ਵਿੱਚ ਨਹੀਂ। ਇਹ ਗੱਲ ਦੱਸਦੇ ਹੋਏ ਬੱਚੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਮਨਪ੍ਰੀਤ ਉਸ ਬੱਚੇ ਦੇ ਕੋਲ ਜਾਂਦਾ ਹੈ ਤੇ ਉਹਨੂੰ ਚੁੱਪ ਕਰਵਾਉਂਦਾ ਹੈ। ਉਸ ਨੂੰ ਪੁੱਛਣ ਲੱਗਦਾ ਹੈ ਕਿ ਕੀ ਹੋ ਗਿਆ ਸੀ ਤੇਰੇ ਪਾਪਾ ਨੂੰ? ਤੇਰੇ ਘਰ ਵਿੱਚ ਹੁਣ ਕੌਣ-ਕੌਣ ਹੈ? ਕੋਈ ਨਹੀਂ ਹੈ ਕੀ ਤੇਰੇ ਘਰ ਵਿੱਚ, ਜੋ ਤੂੰ ਇਸ ਤਰ੍ਹਾਂ ਸੜਕਾਂ 'ਤੇ ਤੁਰਿਆ ਫਿਰਦਾ ਹੈ? ਇਸ ਤੋਂ ਬਾਅਦ ਉਹ ਬੱਚਾ ਮਨਪ੍ਰੀਤ ਨੂੰ ਆਪਣੀ ਪੂਰੀ ਕਹਾਣੀ ਸੁਣਾਉਣ ਲੱਗਦਾ ਹੈ। ਉਹ ਦੱਸਦਾ ਹੈ ਕਿ ਮੇਰੇ ਪਾਪਾ ਇੱਕ ਅਮੀਰ ਵਿਅਕਤੀ ਦੀ ਕਾਰ ਚਲਾਉਂਦੇ ਸੀ। ਮੇਰੇ ਪਾਪਾ ਆਪਣੇ ਮਾਲਕ ਦੀ ਕਾਰ ਘਰ ਵਿੱਚ ਵੀ ਲੈ ਆਉਂਦੇ ਸੀ। ਮੈਂ ਆਪਣੇ ਮਾਂ-ਬਾਪ ਨਾਲ ਬਹੁਤ ਖੁਸ਼ ਸੀ। ਪਰ ਇੱਕ ਦਿਨ ਅਚਾਨਕ ਮੇਰੇ ਪਾਪਾ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਮੇਰੀ ਮਾਂ ਨੇ ਮੈਨੂੰ ਪਾਲਣ ਦੀ ਕੋਸ਼ਿਸ਼ ਕੀਤੀ, ਪਰ 2 ਕੁ ਮਹੀਨਿਆਂ ਬਾਅਦ ਮੇਰੀ ਮਾਂ ਦੀ ਵੀ ਇੱਕ ਬਿਮਾਰੀ ਕਰਕੇ ਮੌਤ ਹੋ ਗਈ ਤੇ ਹੁਣ ਮੈਂ ਇਸ ਦੁਨੀਆ ਵਿੱਚ ਬਿਲਕੁਲ ਇਕੱਲਾ ਰਹਿ ਗਿਆ ਹਾਂ। ਮੈਂ ਇੱਥੇ ਹੀ ਸੜਕਾਂ ਉੱਤੇ ਤੁਰਿਆ ਫਿਰਦਾ ਹਾਂ। ਮੈਂ ਇੱਥੇ ਹੀ ਨੇੜੇ ਇੱਕ ਹੋਟਲ ਵਿੱਚ ਕੰਮ ਕਰਦਾ ਹਾਂ, ਜਿਸ ਨਾਲ ਮੇਰਾ ਢਿੱਡ ਭਰ ਜਾਂਦਾ ਹੈ। ਇੱਕ ਦਿਨ ਸਵੇਰੇ-ਸਵੇਰੇ ਜਦੋਂ ਮੈਂ ਆਪਣੇ ਦੋਸਤਾਂ ਨਾਲ ਇੱਥੋਂ ਦੀ ਲੰਘ ਰਿਹਾ ਸੀ, ਉਦੋਂ ਹੀ ਮੇਰੀ ਨਜ਼ਰ ਇਸ ਕਾਰ 'ਤੇ ਪੈ ਗਈ। ਇਹ ਕਾਰ ਬਿਲਕੁਲ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਕਾਰ ਮੇਰੇ ਪਾਪਾ ਤੇ ਮੈਂ ਸਾਫ਼ ਕਰਦੇ ਸੀ। ਇਹ ਕਾਰ ਨੂੰ ਦੇਖ ਕੇ ਮੈਨੂੰ ਮੇਰੇ ਪਾਪਾ ਦੀ ਯਾਦ ਆ ਗਈ। ਮੇਰਾ ਮਨ ਕੀਤਾ ਕਿ ਮੈਂ ਇਸ ਕਾਰ ਨੂੰ ਸਾਫ਼ ਕਰ ਦੇਵਾਂ। ਉਸ ਤੋਂ ਬਾਅਦ ਮੈਂ ਹਰ ਰੋਜ਼ ਇੱਥੇ ਸਵੇਰੇ-ਸਵੇਰੇ ਆ ਕੇ ਕਾਰ ਨੂੰ ਸਾਫ਼ ਕਰਨ ਲੱਗ ਗਿਆ। ਜਦੋਂ ਮਨਪ੍ਰੀਤ ਇਹ ਗੱਲ ਸੁਣਦਾ ਹੈ ਤਾਂ ਉਹ ਚੁੱਪਚਾਪ ਖੜ੍ਹਾ ਰਹਿ ਜਾਂਦਾ ਹੈ। ਇਸ ਬੱਚੇ ਦੇ ਅੰਦਰ ਮਨਪ੍ਰੀਤ ਨੂੰ ਆਪਣੀ ਪੂਰੀ ਕਹਾਣੀ ਦਿਖਾਈ ਦੇ ਰਹੀ ਸੀ। ਜਿਸ ਤਰ੍ਹਾਂ ਮਨਪ੍ਰੀਤ ਨੇ ਆਪਣਾ ਸਾਰਾ ਪਰਿਵਾਰ ਖੋ ਦਿੱਤਾ ਸੀ, ਉਸੇ ਤਰ੍ਹਾਂ ਇਸ ਬੱਚੇ ਦਾ ਵੀ ਹੁਣ ਇਸ ਦੁਨੀਆ ਵਿੱਚ ਕੋਈ ਨਹੀਂ ਸੀ। ਮਨਪ੍ਰੀਤ ਉਸਦੇ ਵੱਲ ਦੇਖਦਾ ਹੀ ਰਹਿ ਜਾਂਦਾ ਹੈ। ਉਹ ਬੱਚਾ ਕਾਰ ਨੂੰ ਸਾਫ਼ ਕਰਨ ਤੋਂ ਬਾਅਦ ਉੱਥੋਂ ਚਲਾ ਜਾਂਦਾ ਹੈ। ਜਦੋਂ ਉਹ ਬੱਚਾ ਚਲਾ ਜਾਂਦਾ ਹੈ ਤਾਂ ਮਨਪ੍ਰੀਤ ਉਸਨੂੰ ਭੱਜ ਕੇ ਇੱਧਰ ਉੱਧਰ ਦੇਖਣ ਲੱਗਦਾ ਹੈ, ਪਰ ਹੁਣ ਤੱਕ ਉਹ ਬੱਚਾ ਉੱਥੋਂ ਜਾ ਚੁੱਕਿਆ ਸੀ। ਮਨਪ੍ਰੀਤ ਹੁਣ ਉੱਥੇ ਨੇੜੇ ਹੀ ਇੱਕ ਦੁਕਾਨਦਾਰ ਤੋਂ ਪੁੱਛਦਾ ਹੈ ਕਿ ਤੁਸੀਂ ਇਸ ਬੱਚੇ ਨੂੰ ਜਾਣਦੇ ਹੋ? ਪਰ ਦੁਕਾਨਦਾਰ ਕਹਿੰਦਾ ਹੈ ਕਿ ਮੈਂ ਇਸ ਬੱਚੇ ਨੂੰ ਨਹੀਂ ਜਾਣਦਾ, ਪਰ ਇਹ ਬੱਚਾ ਰੋਜ਼ ਇੱਥੇ ਸਵੇਰੇ ਜਲਦੀ ਆ ਕੇ ਤੇਰੀ ਕਾਰ ਨੂੰ ਸਾਫ਼ ਕਰਦਾ ਹੈ। ਉਸ ਤੋਂ ਬਾਅਦ ਮਨਪ੍ਰੀਤ ਇੱਕ ਵਾਰ ਤਾਂ ਆਪਣੇ ਕੰਮ ਤੇ ਚਲਾ ਜਾਂਦਾ ਹੈ, ਫਿਰ ਸਾਰਾ ਦਿਨ ਉਸ ਬੱਚੇ ਬਾਰੇ ਹੀ ਸੋਚਦਾ ਰਹਿੰਦਾ ਹੈ, ਕਿਉਂਕਿ ਉਸਨੂੰ ਇਸ ਬੱਚੇ ਦੇ ਅੰਦਰ ਆਪਣੇ ਬੱਚੇ ਦਿਖਾਈ ਦੇ ਰਹੇ ਸੀ। ਅਗਲੇ ਦਿਨ ਸਵੇਰੇ ਉਸ ਬੱਚੇ ਦੇ ਆਉਣ ਤੋਂ ਪਹਿਲਾਂ ਹੀ ਮਨਪ੍ਰੀਤ ਬਾਹਰ ਆ ਕੇ ਖੜ੍ਹ ਜਾਂਦਾ ਹੈ। ਥੋੜ੍ਹੇ ਟਾਈਮ ਬਾਅਦ ਹੀ ਉਹ ਬੱਚਾ, ਜਿਹਦਾ ਨਾਮ ਰਾਜੀਵ ਸੀ, ਉਹ ਉਸਨੂੰ ਗਲੀ ਦੇ ਮੋੜ 'ਤੇ ਆਉਂਦਾ ਦਿਖਾਈ ਦਿੰਦਾ ਹੈ। ਮਨਪ੍ਰੀਤ ਆਪਣੀ ਕਾਰ ਦੇ ਨੇੜੇ ਆ ਕੇ ਖੜ੍ਹਾ ਹੋ ਜਾਂਦਾ ਹੈ। ਮਨਪ੍ਰੀਤ ਨੂੰ ਖੜ੍ਹਾ ਦੇਖ ਕੇ ਉਹ ਬੱਚਾ ਸੋਚਣ ਲੱਗਦਾ ਹੈ ਕਿ ਕੀ ਹੋ ਸਕਦਾ ਹੈ ਇਹ ਅੱਜ ਮੈਨੂੰ ਆਪਣੀ ਕਾਰ ਸਾਫ਼ ਨਾ ਕਰਨ ਦੇਣ। ਇਹ ਸੋਚਦਾ ਹੋਇਆ ਉਹ ਬੱਚਾ ਅੱਗੇ ਆਉਂਦਾ ਹੈ, ਚੁੱਪਚਾਪ ਉਸ ਕਾਰ ਨੂੰ ਸਾਫ਼ ਕਰਨ ਲੱਗਦਾ ਹੈ। ਜਦੋਂ ਬੱਚਾ ਕਾਰ ਨੂੰ ਸਾਫ਼ ਕਰ ਰਿਹਾ ਸੀ ਤਾਂ ਮਨਪ੍ਰੀਤ ਉਸ ਨਾਲ ਹੋਰ ਗੱਲਾਂ ਕਰਨ ਲੱਗਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਤੂੰ ਕਿਹੜੀ ਕਲਾਸ ਵਿੱਚ ਪੜ੍ਹਦਾ ਹੈ, ਹੁਣ ਕਿੱਥੇ ਰਹਿੰਦਾ ਹੈ? ਉਹ ਬੱਚਾ ਕਹਿੰਦਾ ਹੈ ਕਿ ਮੈਨੂੰ ਜਿੱਥੇ ਵੀ ਜਗ੍ਹਾ ਮਿਲ ਜਾਂਦੀ ਹੈ, ਮੈਂ ਉੱਥੇ ਹੀ ਸੌ ਜਾਂਦਾ ਹਾਂ, ਕਿਉਂਕਿ ਪਹਿਲਾਂ ਤਾਂ ਅਸੀਂ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸੀ, ਪਰ ਹੁਣ ਮੇਰੇ ਕੋਲ ਕਿਰਾਇਆ ਦੇਣ ਲਈ ਪੈਸੇ ਨਹੀਂ ਹਨ। ਮੇਰੇ ਕੰਮ ਨਾਲ ਮੇਰੇ ਖਾਣ ਪੀਣ ਦਾ ਇੰਤਜ਼ਾਮ ਤਾਂ ਹੋ ਹੀ ਜਾਂਦਾ ਹੈ। ਹੁਣ ਮੈਂ ਸਕੂਲ ਨਹੀਂ ਜਾਂਦਾ, ਕਿਉਂਕਿ ਮੇਰੀ ਦੇਖਭਾਲ ਕਰਨ ਲਈ ਕੋਈ ਨਹੀਂ ਹੈ ਤੇ ਨਾ ਹੀ ਕੋਈ ਮੇਰੀ ਫੀਸ ਭਰਨ ਵਾਲਾ ਹੈ। ਮਨਪ੍ਰੀਤ ਉਸਨੂੰ ਕਹਿੰਦਾ ਹੈ, ਤੂੰ ਇਸ ਕਾਰ ਨੂੰ ਹਰ ਰੋਜ਼ ਸਾਫ਼ ਕਰ ਸਕਦਾ ਹੈ? ਉਸਨੂੰ ਕਹਿੰਦਾ ਹੈ ਕਿ ਹੁਣ ਤੈਨੂੰ ਸਕੂਲ ਵੀ ਜਾਣਾ ਪਵੇਗਾ, ਤੇਰੀ ਸਕੂਲ ਦੀ ਸਾਰੀ ਫੀਸ ਦੀ ਜ਼ਿੰਮੇਵਾਰੀ ਮੇਰੀ ਹੋਵੇਗੀ, ਪਰ ਮੇਰੀ ਇੱਕ ਸ਼ਰਤ ਹੈ, ਅੱਜ ਤੋਂ ਬਾਅਦ ਤੂੰ ਇਸੇ ਘਰ ਵਿੱਚ ਰਵੇਂਗਾ ਜਿੱਥੇ ਮੈਂ ਰਹਿੰਦਾ ਹਾਂ। ਇਹ ਸੁਣ ਕੇ ਰਾਜੀਵ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਹਨੂੰ ਮਨਪ੍ਰੀਤ ਦੀ ਗੱਲ 'ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਇੰਨਾ ਵੱਡਾ ਘਰ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਦੇਖਿਆ। ਉਹ ਮਨਪ੍ਰੀਤ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਸੱਚ ਕਹਿ ਰਹੇ ਹੋ? ਮਨਪ੍ਰੀਤ ਕਹਿੰਦਾ ਹੈ ਕਿ ਹਾਂ, ਮੈਂ ਬਿਲਕੁਲ ਸੱਚ ਕਹਿ ਰਿਹਾ ਹਾਂ। ਮੈਂ ਸੱਚਮੁੱਚ ਤੈਨੂੰ ਆਪਣੇ ਕੋਲ ਰੱਖਣਾ ਚਾਹੁੰਦਾ ਹਾਂ। ਉਸ ਤੋਂ ਬਾਅਦ ਰਾਜੀਵ ਵੀ ਹਾਂ ਵਿੱਚ ਸਿਰ ਹਿਲਾ ਦਿੰਦਾ ਹੈ। ਹੁਣ ਮਨਪ੍ਰੀਤ ਉਸ ਬੱਚੇ ਨੂੰ ਆਪਣੇ ਨਾਲ ਆਪਣੇ ਘਰ ਦੇ ਅੰਦਰ ਲੈ ਕੇ ਚਲਾ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਉਹ ਬੱਚੇ ਨੂੰ ਕੁਝ ਕੱਪੜੇ ਦਿੰਦਾ ਹੈ ਜੋ ਮਨਪ੍ਰੀਤ ਦੇ ਪੁੱਤ ਦੇ ਸੀ। ਇਹ ਕੱਪੜੇ ਰਾਜੀਵ ਨੂੰ ਪੂਰੀ ਤਰ੍ਹਾਂ ਨਾਲ ਫਿੱਟ ਆ ਗਏ ਸੀ। ਜਿਵੇਂ ਹੀ ਨਹਾ ਕੇ ਰਾਜੀਵ ਉਹਨਾਂ ਕੱਪੜਿਆਂ ਨੂੰ ਪਾਉਂਦਾ ਹੈ ਤਾਂ ਮਨਪ੍ਰੀਤ ਉਹਨੂੰ ਆਪਣੇ ਗਲ ਨਾਲ ਲਗਾ ਲੈਂਦਾ ਹੈ। ਰਾਜੀਵ ਮਨਪ੍ਰੀਤ ਦੀਆਂ ਅੱਖਾਂ ਦੇ ਹੰਝੂਆਂ ਨੂੰ ਪੂੰਝਦਾ ਹੋਇਆ ਕਹਿੰਦਾ ਹੈ ਕਿ ਤੁਸੀਂ ਇਸ ਤਰ੍ਹਾਂ ਰੋ ਕਿਉਂ ਰਹੇ ਹੋ? ਤਾਂ ਮਨਪ੍ਰੀਤ ਕਹਿੰਦਾ ਹੈ ਕਿ ਬੇਟਾ, ਤੈਨੂੰ ਇਹਨਾਂ ਕੱਪੜਿਆਂ ਵਿੱਚ ਦੇਖ ਕੇ ਮੈਨੂੰ ਮੇਰੇ ਬੱਚੇ ਦੀ ਯਾਦ ਆ ਗਈ। ਉਹ ਰਾਜੀਵ ਨੂੰ ਆਪਣੇ ਪਰਿਵਾਰ ਬਾਰੇ ਦੱਸਦਾ ਹੈ, ਜਿਸ ਬਾਰੇ ਸੁਣ ਕੇ ਰਾਜੀਵ ਨੂੰ ਬਹੁਤ ਦੁੱਖ ਹੁੰਦਾ ਹੈ। ਹੁਣ ਮਨਪ੍ਰੀਤ ਰਾਜੀਵ ਦਾ ਇੱਕ ਵਧੀਆ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੰਦਾ ਹੈ। ਉਹ ਮਨਪ੍ਰੀਤ ਦੇ ਨਾਲ ਹੀ ਰਹਿਣ ਲੱਗ ਗਿਆ ਸੀ। ਕੁਝ ਹੀ ਦਿਨਾਂ ਵਿੱਚ ਦੋਵਾਂ ਵਿੱਚ ਬਹੁਤ ਜ਼ਿਆਦਾ ਪਿਆਰ ਹੋ ਜਾਂਦਾ ਹੈ। ਮਨਪ੍ਰੀਤ ਉਹਨੂੰ ਇੱਕ ਦਿਨ ਆਪਣੇ ਜਲੰਧਰ ਵਾਲੇ ਘਰ ਵਿੱਚ ਲੈ ਕੇ ਜਾਂਦਾ ਹੈ, ਜਿਹੜਾ ਕਿ ਇਸ ਘਰ ਨਾਲੋਂ ਵੀ ਵੱਡਾ ਸੀ ਤੇ ਨੌਕਰ ਉਹਨੂੰ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰਾ ਰੱਖ ਰਹੇ ਸਨ।
ਰਾਜੀਵ ਜਲੰਧਰ ਵਾਲੇ ਘਰ ਨੂੰ ਦੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਉਹ ਉੱਥੇ ਹੀ ਉਸਨੂੰ ਪੜ੍ਹਾਉਣ ਲੱਗਦਾ ਹੈ। ਉਹ ਕੰਮ ਕਰ ਰਹੇ ਸਾਰੇ ਨੌਕਰਾਂ ਨੂੰ ਇਹੀ ਕਹਿੰਦਾ ਹੈ ਕਿ ਇਹ ਮੇਰਾ ਪੁੱਤ ਹੈ ਤੇ ਅੱਜ ਤੋਂ ਬਾਅਦ ਤੁਸੀਂ ਇਸ ਦੀ ਚੰਗੀ ਤਰ੍ਹਾਂ ਦੇਖਭਾਲ ਕਰਨੀ ਹੈ। ਇਹ ਗੱਲ ਸੁਣ ਕੇ ਰਾਜੀਵ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਮਨਪ੍ਰੀਤ ਨੇ ਰਾਜੀਵ ਨੂੰ ਹੁਣ ਗੋਦ ਲੈ ਲਿਆ ਸੀ। ਰਾਜੀਵ ਮਨਪ੍ਰੀਤ ਨੂੰ ਹੁਣ ਆਪਣਾ ਪਾਪਾ ਹੀ ਕਹਿਣ ਲੱਗਿਆ ਸੀ। ਮਨਪ੍ਰੀਤ ਦੇ ਇੱਕ ਵਧੀਆ ਫੈਸਲੇ ਨੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਦੀ ਜ਼ਿੰਦਗੀ ਬਦਲ ਦਿੱਤੀ ਸੀ। ਇੱਕ ਬੱਚਾ ਜਿਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ ਸੀ ਤੇ ਉਹ ਮੰਗਤਿਆਂ ਵਾਲੀ ਜ਼ਿੰਦਗੀ ਜਿਉ ਰਿਹਾ ਸੀ, ਅੱਜ ਕਰੋੜਾਂ ਦੀ ਜਾਇਦਾਦ ਦਾ ਮਾਲਕ ਬਣ ਗਿਆ। ਉਹ ਆਪਣੀ ਪੜ੍ਹਾਈ ਲਿਖਾਈ ਵੱਲ ਪੂਰਾ ਧਿਆਨ ਦਿੰਦਾ। ਮਨਪ੍ਰੀਤ ਦੀ ਜ਼ਿੰਦਗੀ ਵੀ ਹੁਣ ਪਟੜੀ 'ਤੇ ਆ ਗਈ ਸੀ। ਉਹ ਰਾਜੀਵ ਵਿੱਚ ਆਪਣਾ ਪਰਿਵਾਰ ਦੇਖਣ ਲੱਗ ਗਿਆ ਸੀ। ਹੁਣ ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਲੰਘ ਰਹੀ ਸੀ। ਦੋਨੇ ਜਣੇ ਬਹੁਤ ਖੁਸ਼ ਰਹਿੰਦੇ ਸਨ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।